ਅੰਮ੍ਰਿਤਸਰ 'ਚ ਅਕਾਲੀ ਲੀਡਰ ਦੇ ਐਨਕਾਊਂਟਰ ਦੇ CCTV ਫੁਟੇਜ ਨਾਲ ਛੇੜਖਾਨੀ ਹੋ ਸਕਦੀ ਹੈ। ਅਕਾਲੀ ਨੇਤਾ ਉਪਕਾਰ ਸਿੰਘ ਸੰਧੂ ਦਾ ਇਹ ਦਾਅਵਾ ਹੈ। ਉਹਨਾਂ ਮੁਤਾਬਕ CCTV 'ਚ ਸਭ ਕੁਝ ਰਿਕਾਰਡ ਹੈ ਅਤੇ ਇਸ ਮਾਮਲੇ ਨੂੰ ਪੁਲਿਸ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸੋਲਾਂ ਜੂਨ ਦੀ ਸ਼ਾਮ ਵੇਰਕਾ ਰੋਡ ਤੇ ਅਕਾਲੀ ਨੇਤਾ ਮੁਖਜੀਤ ਮੁੱਖਾ ਦਾ ਐਨਕਾਊਂਟਰ ਕੀਤਾ ਗਿਆ ਸੀ।
ਬਿਲਕੁਲ ਗਲਤ ਹੈ ਜੀ। CCTV ਫੁਟੇਜ ਨੇ ਹੀ ਦੱਸਤਾ ਹੈ ਕਿ ਸਾਰਾ ਕੁਝ ਹੀ ਗਲਤ ਆ। ਨਾਰਕੋਟਿਕ ਸੈੱਲ ਵਾਲਿਆਂ ਨੇ ਇੱਕ ਐਫ ਆਈ ਆਰ ਲੌਜ ਕਰਾਈ ਆ, ਉਹਦੇ ਵਿੱਚ ਇਹ ਕਹਿੰਦੇ ਆ ਕਿ ਅਸੀਂ ਉੱਥੇ ਨਾਕਾ ਲਾਇਆ ਸੀ, ਜਦੋਂ ਇਹ ਗੱਡੀ ਆਈ ਆ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ। ਉਹ CCTV ਫੁਟੇਜ ਨੇ ਬਿਲਕੁਲ ਝੁਠਲਾ ਦਿੱਤਾ, ਉਹ ਕਲੀਅਰ ਕੀਤਾ ਹੈ ਵੀ ਇਹ ਗੱਡੀ 'ਚ ਬੜਾ ਸਲੋ ਜਾ ਰਿਹਾ ਔਰ ਉਹ ਗੱਡੀਆਂ ਪਿੱਛੋਂ ਬਹੁਤ ਫਾਸਟ ਆਈਆਂ ਉਹਨਾਂ ਦੀਆਂ, ਉਦੋਂ ਉਹਨਾਂ ਘੇਰਾ ਪਾਇਆ। ਔਰ ਜਿਹੜੀ ਨੰਬਰ ਪਲੇਟਸ ਵਾਲੀ ਗੱਲ ਵੀ ਆ, ਉਹ ਵੀ ਬਿਲਕੁਲ ਉਹਨਾਂ ਦੀ ਝੂਠੀ ਆ, ਨੰਬਰ ਪਲੇਟਸ ਲੱਗੀਆਂ ਹੋਈਆਂ ਸਨ। ਸੰਬੰਧਿਤ ਅਧਿਕਾਰੀ ਨਾਰਕੋਟਿਕ ਸੈੱਲ ਦੇ ਮੇਬੀ ਕਿ ਉਹਨਾਂ ਨੇ ਜੋ ਉਹਨਾਂ ਨੇ ਇਨਫੋਰਮੇਸ਼ਨ ਪੁਲਿਸ ਕਮਿਸ਼ਨਰ ਨੂੰ ਦਿੱਤੀ ਹੋਵੇ, ਉਹਨਾਂ ਦੇ ਮੁਤਾਬਕ ਉਹ ਉਹਦੇ ਉਹਨੂੰ ਸੱਚ ਉਹਨਾਂ ਨੇ ਮੰਨਿਆ। ਪੁਲਿਸ ਅਫਸਰ ਨੇ ਆਪਣੇ ਅਧਿਕਾਰੀ ਦੀ ਗੱਲ ਨੂੰ ਸੱਚੀ ਮੰਨਣਾ ਹੈ। ਮੌਕੇ ਤੇ ਪ੍ਰੂਵ ਹੋ ਗਿਆ, ਮੌਕੇ ਤੇ ਲੋਕਾਂ ਨੇ ਦੇਖਿਆ, ਈਵਨ ਫੈਕਟਰੀ ਦੀ ਲੇਬਰ ਵੀ ਉਸ ਵੇਲੇ ਬਾਹਰ ਜਾ ਰਹੀ ਸੀ ਕਿ ਨੰਬਰ ਪਲੇਟਾਂ ਵੀ ਉਹਨਾਂ ਨੇ ਬਾਅਦ ਚ ਲਾਈਆਂ ਔਰ ਗੋਲੀ ਵੀ ਉਹਨਾਂ ਦਾ ਰਿਵਾਲਵਰ ਕੱਢ ਕੇ ਉਹਦਾ ਇਹਨਾਂ ਨੇ ਆਪ ਮਾਰੀ ਆ, ਉਹਨੂੰ ਮਾਰਨ ਤੋਂ ਬਾਅਦ ਜਦੋਂ ਬਿਲਕੁਲ ਮਾਰ ਦਿੱਤਾ ਗਿਆ। ਇਹ ਬਿਲਕੁਲ ਇੱਕ ਮਰਡਰ ਕੀਤਾ ਗਿਆ ਗਿਣੀ ਮਿਥੀ ਸਾਜ਼ਿਸ਼ ਤਹਿਤ। ਕਿਤੇ ਨਾ ਕਿਤੇ ਜਿਹੜੇ ਬੰਦੇ ਪੱਚੀ ਤਰੀਕ ਦੀ ਜਿਹੜੀ ਸਾਡੀ ਐਫ ਆਈ ਆਰ ਆ, ਜਿਹੜੇ ਉਦੋਂ ਗੁਰਦੇਵ ਸਿੰਘ ਨੂੰ ਜਿਨ੍ਹਾਂ ਨੇ ਮਾਰਿਆ, ਉਹ ਇਹਦੇ ਵੱਲ ਹੀ ਗਏ ਸੀ, ਇਹਨੂੰ ਹੀ ਗਾਲਾਂ ਕੱਢ ਰਹੇ ਸੀ ਤੇ ਉਹਨਾਂ ਦੇ ਕਿਤੇ ਨਾ ਕਿਤੇ ਕੋਈ ਪੈਸੇ ਧੇਲੇ ਦੀ ਇਨਵੋਲਵਮੈਂਟ, ਚਾਹੇ ਉਹ ਕਿਤੇ ਲੋਅਰ ਲੈਵਲ ਤੇ ਹੋਵੇ, ਅੱਪਰ ਤੇ ਹੋਵੇ, ਅਸੀਂ ਨਹੀਂ ਕਹਿ ਸਕਦੇ, ਕਿਸੇ ਨਾ ਕਿਸੇ ਮੁਲਾਜ਼ਮ ਦੀ ਜ਼ਰੂਰ ਇਨਵੋਲਵਮੈਂਟ ਨਿਕਲੇਗੀ ਅਗਰ ਨਿਰਪੱਖ ਇਨਕੁਆਇਰੀ ਕੀਤੀ, ਇਨਵੈਸਟੀਗੇਸ਼ਨ ਕੀਤੀ ਜਾਵੇ। ਤੇ ਇਹ ਸਾਡਾ ਦਾਅਵਾ ਆ ਕਿ ਇਹ ਪੈਸੇ ਲੈ ਕੇ ਮਰਡਰ ਕੀਤਾ ਗਿਆ।